ਬਾਬਾ ਦੀਪ ਸਿੰਘ ਜੀ ਦੀ ਇੰਨੀ ਕੁ ਕਿਰਪਾ ਹੈ, ਮੈਂ ਉਹਨਾਂ ਨੂੰ ਇੰਨਾ ਮੰਨਦਾ ਨਾ, ਕਹਿਣ ਦੀ ਹੱਦ ਨਹੀਂ। ਮੇਰਾ ਜਨਮ ਵੀ ਉਹਨਾਂ ਕਰਕੇ ਹੀ ਹੋਇਆ ਸੀ। ਉਹਨਾਂ ਦੇ ਦਰ 'ਤੇ ਹੀ ਮੈਨੂੰ ਮੰਗਿਆ। ਮੇਰੀ ਭੈਣਾਂ ਨੇ ਅਰਦਾਸ ਕਰਕੇ ਮੰਗਿਆ, ਭੈਣ ਨੇ, ਮੰਮੀ ਨੇ, ਸਾਰਿਆਂ ਨੇ ਅਰਦਾਸ ਕਰਕੇ ਮੰਗਿਆ। ਮੇਰੀ ਛੋਟੀ ਭੈਣ ਨਾਲ ਆਉਂਦੀ ਤੇ ਮੈਂ ਹੀ ਆਉਂਦਾ। ਮੈਂ ਅੱਜ ਦੀ ਪੀੜ੍ਹੀ ਨੂੰ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ। ਮੈਂ ਹਰੇਕ ਮੁੰਡੇ ਨੂੰ ਲੈ ਕਹਿੰਦਾ ਮੈਂ ਸੇ ਸੇਵਾਦਾਰ ਨੂੰ ਹੋਰ ਵੀ ਮੁੰਡੇ ਲੈ ਕੇ ਆਉਂਦਾ, ਇੱਥੇ ਆ ਕੇ ਸੇਵਾ ਕਰੋ, ਬਹੁਤ ਆਨੰਦ ਆਉਂਦਾ। ਉਹ ਬੜੇ ਵਧੀਆ ਹੈਗੇ ਆ ਸੇਵਾਦਾਰ ਹੈ ਮੇਨ, ਉਹਨਾਂ ਦਾ ਖੂਨਦਾਨ ਦਾ ਵੀ ਕੈਂਪ ਸੇਵਾਦਾਰ ਹੈਗੇ ਨੇ। ਅਸੀਂ ਕਹਿੰਦੇ ਹਾਂ ਕਿ ਰੱਬ ਦੀ ਕਿਰਪਾ ਨਾਲ ਉਹ ਕ- ਹਮੇਸ਼ਾ ਹੀ ਸੇਵਾ ਕਰਦੇ ਰਹਿਣ, ਇੱਦਾਂ ਹੀ ਅੱਗੋਂ ਦੁੱਧ ਦੀ ਸੇਵਾ ਚੱਲਦੀ ਰਹੇ, ਹਮੇਸ਼ਾ ਇੱਦਾਂ ਹੀ ਚੱਲਦੀ ਰਹੇ। ਅਸੀਂ ਇਹ ਕਹਿੰਦੇ ਹਾਂ ਕਦੀ ਹੰਕਾਰ ਨਾ ਆਵੇ ਸਾਡੇ ਅੰਦਰ। ਕਈ ਕਹਿੰਦੇ ਮੈਂ ਸੇਵਾ ਕੀਤੀ, ਮੈਂ ਨਹੀਂ ਕਰਦਾ, ਬਾਬਾ ਦੀਪ ਸਿੰਘ ਜੀ ਕਰਾਉਂਦੇ ਆ। ਅਸੀਂ ਤਾਂ ਬਸ ਉਹਨਾਂ ਦੇ ਛੋਟੇ ਜਿਹੇ ਬੱਚੇ ਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਈ?
ਜਸ਼ਨਪ੍ਰੀਤ ਸਿੰਘ ਆ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਅਸੀਂ ਛਾਉਣੀ ਮਹੱਲੇ ਤੋਂ ਹੀ ਆਉਂਦੇ ਹਾਂ, ਲੋਕਲ ਹੀ ਆ।
ਹਾਂ।
ਸ- ਮੈਨੂੰ ਛੇ ਮਹੀਨੇ ਹੋ ਗਏ ਸੇਵਾ ਕਰਦੇ ਹੋਏ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ ਆਪਣੇ ਤੇ, ਬਾਬਾ ਦੀਪ ਸਿੰਘ ਜੀ ਦੀ ਇੰਨੀ ਕੁ ਕਿਰਪਾ ਹੈ, ਮੈਂ ਉਹਨਾਂ ਨੂੰ ਇੰਨਾ ਮੰਨਦਾ ਨਾ, ਕਹਿਣ ਦੀ ਹੱਦ ਨਹੀਂ। ਮੇਰਾ ਜਨਮ ਵੀ ਉਹਨਾਂ ਕਰਕੇ ਹੀ ਹੋਇਆ। ਅਸੀਂ ਉਹਨਾਂ ਦੇ ਦਰ 'ਤੇ ਹੀ ਮੈਨੂੰ ਮੰਗਿਆ। ਮੇਰੀ ਭੈਣਾਂ ਨੇ ਅਰਦਾਸ ਕਰਕੇ ਮੰਗਿਆ, ਭੈਣ ਨੇ, ਮੰਮੀ ਨੇ, ਸਾਰਿਆਂ ਨੇ ਅਰਦਾਸ ਕਰਕੇ ਮੰਗਿਆ। ਮੇਰੀ ਛੋਟੀ ਭੈਣ ਨਾਲ ਆਉਂਦੀ ਤੇ ਮੈਂ ਹੀ ਆਉਂਦਾ ਬਸ।
ਅੱਛਾ, ਸੇਵਾ ਕਰਦੇ ਹੋ, ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ। ਮੈਂ ਕਹਿੰਦਾ ਅੱਜ ਦੀ ਪੀੜ੍ਹੀ ਨੂੰ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ। ਮੈਂ ਹਰੇਕ ਮੁੰਡੇ ਨੂੰ ਲੈ ਕਹਿੰਦਾ ਮੈਂ ਸੇ ਸੇਵਾਦਾਰ ਨੂੰ ਹੋਰ ਵੀ ਮੁੰਡੇ ਲੈ ਕੇ ਆਉਂਦਾ, ਇੱਥੇ ਆ ਕੇ ਸੇਵਾ ਕਰੋ, ਬਹੁਤ ਆਨੰਦ ਆਉਂਦਾ।
ਉਹ ਜਦੋਂ ਲੈ ਕੇ ਆਉਂਦੇ ਹੋ, ਉਹਨਾਂ ਨੂੰ ਕਹਿੰਦੇ ਹੋ ਵੀ, ਉਹ ਕਹਿੰਦੇ ਨੇ ਵੀ ਹਾਂ ਵੀ ਆਨੰਦ ਆ ਗਿਆ ਅੱਜ?
ਹਾਂ, ਉਹ ਕਹਿੰਦੇ ਆਨੰਦ ਆ ਗਿਆ, ਬਹੁਤ ਵਧੀਆ ਲੱਗਦਾ ਉਹਨਾਂ ਨੂੰ।
ਹਾਂ। ਹੂੰ।
ਮੈਂ ਚਾਰ ਪੰਜ ਮੁੰਡੇ ਲੈ ਕੇ ਆਉਂਦਾ।
ਹੂੰ।
ਸਾਡੇ ਬੰਟੀ ਭਾਈ ਹੈਗੇ ਆ, ਉਹ ਬਹੁਤ ਵਧੀਆ ਹੈਗੇ ਆ, ਹੈੱਡ ਆ ਜਿਹੜੇ ਹੈਗੇ ਆ, ਉਹ ਬੜੇ ਵਧੀਆ ਹੈਗੇ ਆ ਸੇਵਾਦਾਰ ਹੈ ਮੇਨ।
ਹੂੰ।
ਉਹਨਾਂ ਦਾ ਖੂਨਦਾਨ ਦਾ ਵੀ ਕੈਂਪ ਸੇਵਾਦਾਰ ਹੈਗੇ ਨੇ। ਅਸੀਂ ਕਹਿੰਦੇ ਹਾਂ ਕਿ ਰੱਬ ਦੀ ਕਿਰਪਾ ਨਾਲ ਉਹ ਕ- ਹਮੇਸ਼ਾ ਹੀ ਸੇਵਾ ਕਰਦੇ ਰਹਿਣ, ਵੀ ਹਮੇ ਇੱਦਾਂ ਹੀ ਅੱਗੋਂ ਦੁੱਧ ਦੀ ਸੇਵਾ ਚੱਲਦੀ ਰਹੇ, ਹਮੇਸ਼ਾ ਇੱਦਾਂ ਹੀ ਚੱਲਦੀ ਰਹੇ।
ਠੀਕ ਠੀਕ।
ਸਾਡਾ ਇੱਕੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਸ਼ਾਮੀ ਸੱਤ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਵੀ ਸੇਵਾ ਕੀਤੀ ਹੈ, ਚੱਲਦੀ ਰਹੀ ਹੈ।
ਅੱਛਾ।
ਗੁਰੂ ਸਾਹਿਬ ਨੇ ਲੈਤੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? ਕਰਾਉਣ ਵਾਲੇ ਉਹ ਆ ਬਾਬਾ ਦੀਪ ਸਿੰਘ ਜੀ, ਅਸੀਂ ਤਾਂ ਬਸ ਉਹਨਾਂ ਦੇ ਬੱਚੇ ਆ। ਅਸੀਂ ਇਹ ਕਹਿੰਦੇ ਹਾਂ ਕਦੀ ਹੰਕਾਰ ਨਾ ਆਵੇ ਸਾਡੇ ਅੰਦਰ। ਕਈ ਕਹਿੰਦੇ ਮੈਂ ਸੇਵਾ ਕੀਤੀ, ਮੈਂ ਨਹੀਂ ਕਰਦਾ, ਬਾਬਾ ਦੀਪ ਸਿੰਘ ਜੀ ਕਰਾਉਂਦੇ ਆ। ਅਸੀਂ ਤਾਂ ਬਸ ਉਹਨਾਂ ਦੇ ਛੋਟੇ ਜਿਹੇ ਬੱਚੇ ਆ। ਉਸ ਅਕਾਲ ਪੁਰਖ ਦੇ ਨਾ ਕਦੀ ਦੇਣਾ ਅਸੀਂ ਦੇ ਨਹੀਂ ਸਕਦੇ। ਬਾਬਾ ਦੀਪ ਸਿੰਘ ਜੀ ਦਾ ਕਦੀ ਦੇਣਾ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।